ਅਸ਼ੁੱਧ ਵਾਤਾਵਰਣ ਵਿੱਚ ਸ਼ੁੱਧ ਰਹਿਣਾ। ਅੱਜ ਦੀ ਦੁਨੀਆ ਭ੍ਰਸਟਾਚਾਰ, ਬੇਇਮਾਨੀ, ਅਨਿਆਇ ਅਤੇ ਸਵਾਰਥ ਨਾਲ ਭਰੀ ਹੋਈ ਹੈ। ਪਰ ਇਸ ਨੈਤਿਕ ਭਰਮਰੂਪ ਮਾਹੌਲ ਵਿੱਚ ਕੁਝ ਅਜਿਹੇ ਅਸਧਾਰਨ ਵਿਅਕਤੀ ਹਨ ਜੋ ਆਪਣੇ ਨਿਸਵਾਰਥ ਅਤੇ ਅਡਿੱਗ ਸਿਧਾਂਤਾਂ ਨਾਲ ਸਾਬਤ ਕਰਦੇ ਹਨ ਕਿ ਅਸ਼ੁੱਧ ਵਾਤਾਵਰਣ ਵਿੱਚ ਵੀ ਸ਼ੁੱਧ ਰਹਿਣਾ ਸੰਭਵ ਹੈ। ਉਹਨਾਂ ਦੀ ਜ਼ਿੰਦਗੀ ਸਾਨੂੰ ਇਸ ਗੰਦਗੀ ਤੋਂ ਉੱਪਰ ਉੱਠਣ ਅਤੇ ਸੱਚੇ ਜੀਵਨ ਦੇ ਮਹੱਤਵ ਬਾਰੇ ਸੋਚਣ ਲਈ ਪ੍ਰੇਰਨਾ ਦਿੰਦੀ ਹੈ। ਸਾਡਾ ਮਾਹੌਲ ਅੱਜ ਅਜਿਹੀਆਂ ਲੁਭਾਵਾਂ ਨਾਲ ਭਰਿਆ ਹੋਇਆ ਹੈ ਜੋ ਲੋਕਾਂ ਨੂੰ ਅਨੈਤਿਕਤਾ ਵੱਲ ਖਿੱਚਦੇ ਹਨ। ਚਾਹੇ ਧਨ, ਸਮਾਜਿਕ ਪ੍ਰਤਿਸ਼ਠਾ ਜਾਂ ਅਧਿਕਾਰ ਦੀ ਲਾਲਚ ਹੋਵੇ, ਕਈ ਵਾਰ ਸਫਲਤਾ ਹਾਸਲ ਕਰਨ ਲਈ ਲੋਕ ਬੇਈਮਾਨੀ ਨਾਲ ਸਮਝੌਤਾ ਕਰਦੇ ਹਨ। ਕਈ ਲੋਕ ਤਤਕਾਲੀ ਲਾਭ ਲਈ ਗਲਤ ਸਾਧਨਾਂ ਦੇ ਇਸਤੇਮਾਲ ਕਰਨ ਦੀ ਪਰਵਾਹ ਨਹੀਂ ਕਰਦੇ। ਪਰ ਇਸ ਮਾਹੌਲ ਵਿੱਚ ਕੁਝ ਅਜਿਹੇ ਲੋਕ ਵੀ ਹਨ ਜੋ ਸਮਾਜ ਅਤੇ ਕੌਮ ਦੀ ਨਿਸਵਾਰਥ ਸੇਵਾ ਕਰਦੇ ਹਨ ਅਤੇ ਆਪਣੀ ਸਚਾਈ ਅਤੇ ਸੱਚਾਈ ਨੂੰ ਕਾਇਮ ਰੱਖਦੇ ਹਨ। ਅਜਿਹੇ ਲੋਕਾਂ ਦੀ ਪ੍ਰੇਰਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਮਨੁੱਖਤਾ ਵਿੱਚ ਅੱਛਾਈ ਅਜੇ ਵੀ ਮੌਜੂਦ ਹੈ ਅਤੇ ਸਾਨੂੰ ਵੀ ਆਪਣੇ ਜੀਵਨ ਵਿੱਚ ਉਹ ਗੁਣ ਅਪਣਾਉਣੇ ਚਾਹੀਦੇ ਹਨ। ਸਿੱਖ ਧਰਮ ਗ੍ਰੰਥਾਂ ਵਿੱਚ ਗੁਰੂ ਨਾਨਕ ਦੇਵ ਜੀ, ਜੋ ਪਹਿਲੇ ਸਿੱਖ ਗੁਰੂ ਅਤੇ ਮਹਾਨ ਸਮਾਜ ਸੁਧਾਰਕ ਸਨ, ਨੇ ਇਸ ਸਥਿਤੀ ਨੂੰ ਇੱਕ ਸੁੰਦਰ ਰੂਪਕ ਰਾਹੀਂ ਵਿਆਖਿਆ ਕੀਤੀ ਹੈ। ਉਹ ਕਹਿੰਦੇ ਹਨ ਕਿ ਇੱਕ ਤਲਾਬ ਦੇ ਪਾਣੀ ਵਿੱਚ ਕਮਲ ਦਾ ਫੁੱਲ ਅਤੇ ਗੰਦੇ ਪੌਦੇ ਦੋਵੇਂ ਮਿਲਦੇ ਹਨ। ਕਮਲ ਦਾ ਫੁੱਲ, ਚਿੱਕੜ ਅਤੇ ਗੰਦਗੀ ਦੇ ਬਾਵਜੂਦ, ਸ਼ੁੱਧ ਰਹਿੰਦਾ ਹੈ। ਉਸੇ ਤਲਾਬ ਵਿੱਚ ਰਹਿਣ ਵਾਲਾ ਮੇਂਢਕ ਪਾਣੀ ਵਿੱਚ ਮੌਜੂਦ ਗੰਦੇ ਪੌਦੇ ਅਤੇ ਚਿੱਕੜ ਖਾਂਦਾ ਹੈ, ਪਰ ਉਹ ਸੋਹਣੇ ਕਮਲ ਦਾ ਕੋਈ ਫਾਇਦਾ ਨਹੀਂ ਲੈਂਦਾ। ਦੂਜੇ ਪਾਸੇ, ਇੱਕ ਭੌਂਰਾ ਦੂਰੋਂ ਉੱਡ ਕੇ ਆਉਂਦਾ ਹੈ ਅਤੇ ਕਮਲ ਦਾ ਅੰਮ੍ਰਿਤ ਪੀ ਜਾਂਦਾ ਹੈ। ਇਹ ਰੂਪਕ ਮਨੁੱਖੀ ਵਿਵਹਾਰ ਨੂੰ ਗਹਿਰਾਈ ਨਾਲ ਦਰਸਾਉਂਦਾ ਹੈ। ਅਸੀਂ ਕਈ ਵਾਰ ਮੇਂਢਕ ਵਾਂਗ ਆਪਣੇ ਜੀਵਨ ਦੀਆਂ ਅਸ਼ੁੱਧੀਆਂ ਵਿੱਚ ਫਸ ਜਾਂਦੇ ਹਾਂ, ਛੋਟੇ ਸੁੱਖਾਂ ਅਤੇ ਮਾਤਰੀ ਲਾਭਾਂ ਦੇ ਪਿੱਛੇ ਦੌੜਦੇ ਹਾਂ। ਇਸ ਦੇ ਉਲਟ ਭੌਂਰਾ ਉਹਨੂੰ ਦਰਸਾਉਂਦਾ ਹੈ ਜੋ ਗਿਆਨ, ਪਵਿੱਤਰਤਾ ਅਤੇ ਉੱਚੇ ਮੁੱਲਾਂ ਦੀ ਖੋਜ ਕਰਦੇ ਹਨ। ਕਮਲ ਦਾ ਫੁੱਲ ਨੈਤਿਕ ਗਿਰਾਵਟ ਦੇ ਵਿਚਕਾਰ ਇੱਕ ਆਦਰਸ਼ ਜੀਵਨ ਜੀਣ ਦਾ ਪ੍ਰਤੀਕ ਹੈ। ਇਹ ਸਾਨੂੰ ਕਈ ਗਹਿਰੀਆਂ ਗੱਲਾਂ ਸਿਖਾਉਂਦਾ ਹੈ। ਗੰਦਗੀ ਵਿੱਚ ਸ਼ੁੱਧਤਾ, ਜਿਵੇਂ ਕਮਲ ਚਿੱਕੜ ਵਿੱਚ ਰਹਿੰਦੇ ਹੋਏ ਵੀ ਸ਼ੁੱਧ ਰਹਿੰਦਾ ਹੈ, ਅਸੀਂ ਵੀ ਆਪਣੇ ਮੁੱਲਾਂ ਅਤੇ ਸਿਧਾਂਤਾਂ ਨੂੰ ਬਚਾ ਸਕਦੇ ਹਾਂ, ਚਾਹੇ ਸਾਡੇ ਆਲੇ ਦੁਆਲੇ ਦੇ ਪ੍ਰਭਾਵ ਕਿੰਨੇ ਵੀ ਮਾੜੇ ਕਿਉਂ ਨਾ ਹੋਣ। ਉੱਚਤਮ ਉਦੇਸ਼ ਤੇ ਧਿਆਨ ਦਿਓ। ਕਮਲ ਆਪਣੇ ਵਾਤਾਵਰਣ ਤੋਂ ਉੱਪਰ ਉੱਠਦਾ ਹੈ, ਜੋ ਇਹ ਦਰਸਾਉਂਦਾ ਹੈ ਕਿ ਸਾਨੂੰ ਵੀ ਛੋਟੀਆਂ ਗੱਲਾਂ ਤੋਂ ਉੱਪਰ ਚੜ੍ਹ ਕੇ ਆਪਣੇ ਉੱਚੇ ਉਦੇਸ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ। ਧੀਰਜ ਅਤੇ ਦ੍ਰਿੜਤਾ, ਕਠਿਨ ਹਾਲਾਤਾਂ ਦੇ ਬਾਵਜੂਦ, ਕਮਲ ਨਾ ਹੀ ਕੇਵਲ ਸੁਰੱਖਿਅਤ ਰਹਿੰਦਾ ਹੈ ਬਲਕਿ ਖਿੜਦਾ ਵੀ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਕਠਿਨਾਈਆਂ ਦੇ ਬਾਵਜੂਦ ਮਜ਼ਬੂਤ ਰਹਿਣਾ ਕਿਵੇਂ ਹੈ। ਭੌਂਰਾ ਗਿਆਨ ਅਤੇ ਵਿਚਾਰਸ਼ੀਲਤਾ ਦਾ ਪ੍ਰਤੀਕ ਹੈ। ਇਹ ਆਪਣੇ ਆਲੇ ਦੁਆਲੇ ਦੀਆਂ ਹਾਲਾਤਾਂ ਨਾਲ ਜੁੜਿਆ ਨਹੀਂ ਹੁੰਦਾ ਬਲਕਿ ਜੀਵਨ ਦੇ ਅੰਮ੍ਰਿਤ, ਅੱਛਾਈ, ਸੱਚਾਈ ਅਤੇ ਸ਼ੁੱਧਤਾ ਦੀ ਖੋਜ ਲਈ ਸਚੇਤ ਰਹਿੰਦਾ ਹੈ। ਸਾਨੂੰ ਵੀ ਭੌਂਰੇ ਵਾਂਗ ਵਿਵੇਕਸ਼ੀਲ ਹੋ ਕੇ ਅਰਥਪੂਰਨ ਅਨੁਭਵਾਂ ਦੀ ਖੋਜ ਕਰਨੀ ਚਾਹੀਦੀ ਹੈ।
ਦੁਰਭਾਗਵਸ, ਗੁਰੂ ਨਾਨਕ ਜੀ ਇਹ ਦਰਸਾਉਂਦੇ ਹਨ ਕਿ ਅਸੀਂ ਬਹੁਤ ਵਾਰ ਮੇਂਢਕ ਵਾਂਗ ਵਰਤਾਵ ਕਰਦੇ ਹਾਂ। ਅਸੀਂ ਜੀਵਨ ਦੇ ਮਹਾਨ ਪੱਖਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ ਅਤੇ ਤੁੱਛ ਗੱਲਾਂ ਅਤੇ ਅਸ਼ੁੱਧੀਆਂ ਵਿੱਚ ਫਸੇ ਰਹਿੰਦੇ ਹਾਂ। ਇਹ ਅਗਿਆਨਤਾ ਸਾਨੂੰ ਇੱਕ ਸੱਚੇ ਅਤੇ ਉੱਚੇ ਮੁੱਲਾਂ ਵਾਲੇ ਜੀਵਨ ਦੀ ਸੁੰਦਰਤਾ ਨੂੰ ਸਮਝਣ ਤੋਂ ਰੋਕਦੀ ਹੈ। ਅਸ਼ੁੱਧੀਆਂ ਵਿੱਚ ਸ਼ੁੱਧ ਰਹਿਣ ਲਈ ਅਸੀਂ ਕਮਲ ਅਤੇ ਭੌਂਰੇ ਤੋਂ ਪ੍ਰੇਰਨਾ ਲੈ ਕੇ ਕੁਝ ਗੱਲਾਂ ਅਪਣਾ ਸਕਦੇ ਹਾਂ। ਸਕਾਰਾਤਮਕ ਸੰਗਤ ਚੁਣੋ। ਉਹਨਾਂ ਲੋਕਾਂ ਅਤੇ ਵਾਤਾਵਰਣ ਨਾਲ ਜੁੜੋ ਜੋ ਸਕਾਰਾਤਮਕਤਾ, ਵਿਕਾਸ ਅਤੇ ਸੱਚਾਈ ਨੂੰ ਪ੍ਰੇਰਿਤ ਕਰਦੇ ਹਨ। ਆਤਮਿਕ ਚੇਤਨਾ ਵਿਕਸਿਤ ਕਰੋ। ਨਿਯਮਿਤ ਆਤਮ ਚਿੰਤਨ ਅਤੇ ਧਿਆਨ ਨਾਲ ਨਕਾਰਾਤਮਕ ਪ੍ਰਭਾਵਾਂ ਨੂੰ ਪਛਾਣਨ ਅਤੇ ਰੋਕਣ ਦੀ ਯੋਗਤਾ ਵਧਾਈ ਜਾ ਸਕਦੀ ਹੈ। ਨੈਤਿਕ ਜੀਵਨ ਦਾ ਅਭਿਆਸ ਕਰੋ। ਉਹ ਫੈਸਲੇ ਕਰੋ ਜੋ ਤੁਹਾਡੇ ਨੈਤਿਕ ਮੁੱਲਾਂ ਦੇ ਅਨੁਸਾਰ ਹੋਣ, ਭਾਵੇਂ ਇਹਦੇ ਲਈ ਕਠਿਨਾਈਆਂ ਦਾ ਸਾਹਮਣਾ ਕਰਨਾ ਪਵੇ। ਗਿਆਨ ਦੀ ਖੋਜ ਕਰੋ। ਭੌਂਰੇ ਵਾਂਗ ਗਿਆਨ, ਸੱਚਾਈ ਅਤੇ ਜੀਵਨ ਦੀ ਉੱਚ ਸਮਝ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ। ਅਸ਼ੁੱਧ ਵਾਤਾਵਰਣ ਵਿੱਚ ਸ਼ੁੱਧ ਰਹਿਣਾ ਆਸਾਨ ਕੰਮ ਨਹੀਂ ਹੈ, ਪਰ ਇਹ ਜੀਵਨ ਦੇ ਸਭ ਤੋਂ ਸੰਤੋਖਦਾਇਕ ਉਦੇਸ਼ਾਂ ਵਿੱਚੋਂ ਇੱਕ ਹੈ। ਕਮਲ ਦਾ ਫੁੱਲ, ਭੌਂਰਾ ਅਤੇ ਗੁਰੂ ਨਾਨਕ ਜੀ ਦੀਆਂ ਸਿੱਖਿਆਵਾਂ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਨੈਤਿਕਤਾ ਅਤੇ ਸਚਰਿੱਤਰਤਾ ਨੂੰ ਕਾਇਮ ਰੱਖਣਾ ਕਿਸੇ ਵੀ ਚੁਣੌਤੀ ਦੇ ਬਾਵਜੂਦ ਸੰਭਵ ਹੈ। ਇਹ ਆਦਰਸ਼ ਅਪਣਾ ਕੇ ਅਸੀਂ ਨਾ ਸਿਰਫ ਜੀਵਨ ਦੀਆਂ ਬੁਰਾਈਆਂ ਤੋਂ ਉੱਪਰ ਚੜ੍ਹ ਸਕਦੇ ਹਾਂ, ਸਗੋਂ ਆਪਣੇ ਆਲੇ ਦੁਆਲੇ ਅੱਛਾਈ ਨੂੰ ਗਲੇ ਲਗਾ ਸਕਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਹੋਰ ਚੰਗੇ ਵਿਚਾਰਾਂ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।